thank you ਆਮੀ ਪੰਜਾਬ ਦੀਏ ਸ਼ੇਰ ਬੱਚੀਏ ਤੈਨੂੰ ਐਸਾ ਲੋਟ ਲੱਖ ਵੇਰ ਬੱਚੀਏ ਵਾਨੀ ਪੰਜਾਬ ਦੀਏ ਸ਼ੇਰ ਬੱਚੀਏ ਤੈਨੂੰ ਐਸਾ ਲੋਟ ਲੱਖ ਵੇਰ ਬੱਚੀਏ ਮਾਰ ਕੇ ਲਾ ਫੇੜਾ ਤੂੰ ਭਲਾਤੀ ਹੋਸਨੀ ਬੋਲਦੀ ਕ ਬੋਲ ਕੰਗਣਾ ਰਣਾਉਦਨੀ ਬੋਲਦੀ ਕ ਬੋਲ ਕੰਗਣਾ ਰਣਾਉਦਨੀ ਟਾਰਗੇਟ ਨਿਤਕਾਰ ਦੀਪ ਜਾਵਨੂ ਅਤਵਾਦੀ ਦਸੇ ਫੁੱਲ ਹੈ ਜਲਾਵਨੂ ਟਾਰਗੇਟ ਨਿਤਕਾਰ ਦੀਪ ਜਾਵਨੂ ਅਤਵਾਦੀ ਦਸੇ ਫੁੱਲ ਹੈ ਜਲਾਵਨੂ ਚੌਂਦੀ ਸੀ ਵਖਾਣਾ ਮੈਂ ਪੀਦਾ ਰੋਬਨੀ ਚੌਂਦੀ ਸੀ ਵਖਾਣਾ ਮੈਂ ਪੀਦਾ ਰੋਬਨੀ ਬੋਲ ਤੀਕ ਬੋਲ ਬੋਲ ਤੀਕ ਬੋਲ ਤੰਗਲ ਆਣਾਦਨੀ ਬੋਲਦੀ ਜਨੋ ਵਿਭਕਦੀ ਹੈ ਗੰਦ ਨੂੰ ਬੋਲਦੀ ਜਨੋ ਵਿਭਕਦੀ ਹੈ ਗੰਦ ਨੂੰ ਹਾਰਾ ਦੀ ਤਾ ਦਿੱਤ ਕੇ ਪਵਾਈ ਚੰਡੇ ਤੂੰ ਹਾਰਾ ਦੀ ਤਾ ਦਿੱਤ ਕੇ ਪਵਾਈ ਚੰਡੇ ਤੂੰ ਬੋਲੀਏ ਹਮੇਸ਼ਾ ਹਦ ਬਾਣ ਰੋਕੇ ਨੀ ਬੋਲਦੀ ਕੇ ਬੋਲ ਕੰਗਣਾ ਰਣਾਦਨੀ ਬੋਲਦੀ ਕੇ ਬੋਲ ਕੰਗਣਾ ਰਣਾਦਨੀ ਅਜੇ ਤਾਮਨਾਏ ਜਾਸਨਾ ਨਾ ਦਿੱਤ ਦੇ ਅਜੇ ਤਾਮਨਾਏ ਜਾਸਨਾ ਨਾ ਦਿੱਤ ਦੇ ਪਤਨੀ ਲੈਸੀ ਚਾਂਡੇ ਮਾਰੀ ਕੀ ਚਕੇ ਪਤਨੀ ਲੈਸੀ ਚਾਂਡੇ ਮਾਰੀ ਕੀ ਚਕੇ ਖੁਸ਼ੀਆਂ ਦੀ ਥਾ ਬਹਿ ਲਗੇ ਅਸ਼ੋਗਨੀ ਬੋਲੀਖ ਬੋਲ ਕੰਗਣਾ ਰਣਾਦਨੀ ਬੋਲੀਖ ਬੋਲ ਕੰਗਣਾ ਰਣਾਦਨੀ ਅੱਖਾਂ ਮੂਰੇ ਝੱਟ ਹੈ ਹਨੇਰੀ ਛਾ ਗਈ ਅੱਖਾਂ ਮੂਰੇ ਝੱਟ ਗਏ ਹਨੇਰੀ ਛਾ ਗਈ ਚੰਡੀਗੜ੍ਹ ਵਿੱਚ ਕਹਿੰਦੇ ਜਾਗੋ ਆ ਗਈ ਚੰਡੀਗੜ੍ਹ ਵਿੱਚ ਕਹਿੰਦੇ ਜਾਗੋ ਆ ਗਈ ਬੀਬੀ ਕਾਲਾਵਿੰਦਰ ਦੇ ਭਰਿਆ ਜੋਸ ਨੀ ਬੀਬੀ ਚੇਲੇਵਿੰਦਰ ਦੇ ਬੀਬੀ ਕਾਲਾਵਿੰਦਰ ਦੇ ਭਰਿਆ ਜੋਸ ਕੀ ਬੋਲਦੀ ਕਬੋਲ ਕੰਗਣਾ ਰਣਾਉਦ ਜੀ ਬੋਲਦੀ ਕਬੋਲ ਕੰਗਣਾ ਰਣਾਉਦਨੀ ਕੇ ਦੂਨ ਹਵਤਾ ਦੀ ਕਲੂਕਾਰੇ ਦਾ ਸ਼ੇਰ ਵੀ ਬਣਾਤਾ ਤੇ ਸ਼ਹਿਰ ਜਾਨੇ ਦਾ ਕੇ ਦੂਨ ਹਵਤਾ ਦੀ ਕਲੂਕਾਰੇ ਦਾ ਸ਼ੇਰ ਵੀ ਬਣਾਤਾ ਤੇ ਸ਼ਹਿਰ ਜਾਨੇ ਦਾ ਸਿੰਦੇ ਨੈਮਦਾਈਆਂ ਅਨਖੀ ਜੋ ਲੋਗ ਦੀ ਬੋਲ ਦੀ ਕੇ ਬੋਲੇ ਕੰਗਣਾ ਰਣਾਉਦਨੀ ਕੋਰ ਦੀ ਕੇ ਬੋਲੇ ਕੰਗਣਾ ਰਣਾਉਦਨੀ ਦਿੱਲੀ ਤੱਕ ਥੱਪੜ ਨੇ ਪਾਤੀ ਗੂੰਜਦੀ ਢਿਖੇ ਜੈਰੇ ਮੈਲ ਨਾਦਰ ਵੀ ਚੂੜ ਜੀ ਦਿੱਲੀ ਤੱਕ ਥੱਪੜ ਨੇ ਪਾਤੀ ਗੂੰਜਦੀ ਢਿਖੇ ਜੈਰੇ ਮੈਲ ਨਾਦਰ ਵੀ ਚੂੜ ਜੀ ਕਾਰ ਦਿੱਤਾ ਬਿੱਬੀਆਂ ਦਾ ਹੌਲਾ ਬੋਜ ਜੀ ਕਾਰ ਦਿੱਤਾ ਬਿੱਬੀਆਂ ਦਾ ਹੌਲਾ ਬੋਜ ਜੀ ਕੋਲ ਢੀਕ ਬੋਲ ਕੰਗਣਾ ਰਣਾਉਦਨੀ ਕੋਲ ਢੀਕ ਬੋਲ ਕੰਗਣਾ ਰਣਾਉਦਨੀ